ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਬਣਾਈ ਝਾੜ ਕਰੇਲਿਆਂ ਦੀ ਸਬਜ਼ੀ ਤੇ ਤੁਹਾਨੂੰ ਦਿਖਾਉਣੀ ਆ। ਬਸ ਲਾਸਟ ਹੀ ਸੀਗੇ ਹੁਣ, ਤੇ ਆਪਾਂ ਬੱਲਾਂ ਵੀ ਪੱਟਤੀਆਂ, ਲੱਗਣੋਂ ਹਟ ਗਏ ਸੀਗੇ। ਤੇ ਆਹ ਆਪਾਂ ਸਾਰਾ ਸਮਾਨ ਤਿਆਰ ਕਰ ਲਿਆ, ਧੋ ਸਮਾਰ ਕੇ ਸੁਕਾ ਕੇ ਕਰੇਲੇ ਕੱਟ ਲਏ। ਤੇ ਇੱਧਰ ਆਪਾਂ ਇਹਦੇ 'ਚ ਘਿਓ ਗਰਮ ਕਰ ਲਿਆ ਕੜਾਹੀ 'ਚ, ਤੇ ਸੁੱਕੇ ਮਸਾਲੇ ਆਪਾਂ ਐਡ ਕਰਤੇ, ਜੀਰਾ, ਸੁੱਕਾ ਧਨੀਆ ਤੇ ਦੋ ਆਪਾਂ ਪਿਆਜ਼ ਕੱਟ ਕੇ ਰੱਖ ਲਏ ਸੀ ਪਹਿਲਾਂ ਹੀ। ਇਹ ਵੀ ਫਿਰ ਨਾ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਤੇ ਸਮਾਨ ਆਪਾਂ ਪਹਿਲਾਂ ਹੀ ਤਿਆਰ ਕਰਕੇ ਰੱਖ ਲਿਆ ਸੀਗਾ। ਤੇ ਇਹਨੂੰ ਚੰਗੀ ਤਰ੍ਹਾਂ ਨਾਲ ਬਰਾਊਨ ਕਰ ਲੈਣਾ। ਚੰਗੀ ਤਰ੍ਹਾਂ ਨਾਲ ਵਧੀਆ ਆਪਾਂ ਬਰਾਊਨ ਕਰਕੇ ਮਸਾਲਾ ਬਣਾ ਕੇ, ਜੋ ਕਿ ਕੱਚਾ ਜਿਹਾ ਨਾ ਰਵੇ। ਥੋੜ੍ਹੀ ਜਿਹੀ ਸਲੋ ਫਲੇਮ 'ਤੇ ਬਣਾਵਾਂਗੇ। ਕੜਛੀ ਨਾਲ ਆਪਾਂ ਇਹਨਾਂ ਨੂੰ ਫੇਰ ਚੰਗੀ ਤਰ੍ਹਾਂ ਨਾਲ ਹਿਲਾ ਸਮਾਰ ਕੇ, ਦੇਖੋ ਬਹੁਤ ਵਧੀਆ ਬਣ ਰਿਹਾ। ਝਾੜ ਕਰੇਲੇ, ਛੋਟੇ ਕਰੇਲੇ ਨਾ ਬਹੁਤ ਟੇਸਟੀ ਲੱਗਦੇ ਆ ਤੇ ਬਹੁਤ ਘੱਟ ਹੁੰਦੇ ਆ ਨਾਲੇ। ਐਤਕੀਂ ਆਪਣੇ ਵਧੀਆ ਲੱਗੇ ਸੀਗੇ। ਚਾਰ ਪੰਜ ਦਿਨਾਂ ਤੋਂ ਬਸ ਸਾਡੇ ਕੁ ਜੋਗਰੇ ਇੰਨੀ ਕੁ ਸਬਜ਼ੀ ਬਸ ਦੋ ਜਣਿਆਂ ਦੇ ਜੋਗਰੇ ਲੈ ਜਾਂਦੇ ਸੀ। ਤੇ ਆਪ ਇੱਕ ਟਮਾਟਰ ਐਡ ਕਰਤਾ, ਤਿੰਨ ਹਰੀਆਂ ਮਿਰਚਾਂ। ਹੁਣ ਆਪਾਂ ਮਸਾਲਾ ਤਿਆਰ ਕਰ ਲੈਣਾ ਚੰਗੀ ਤਰ੍ਹਾਂ ਨਾਲ। ਹੁਣ ਤਾਂ ਸਾਰਾ ਸਾਫ਼ ਆਪਾਂ ਕਰਤਾ ਥਾਂ, ਉਹ ਲੱਗਣੋਂ ਹਟ ਗਏ ਸੀ, ਬਸ ਇੱਕ ਇੱਕ ਦੋ ਦੋ ਲੱਗਦੇ ਸੀ ਤੇ ਨਾਲ ਦੀ ਨਾਲ ਹੀ ਨਾ ਉਹ ਮਤਲਬ ਕਿ ਲਾਲ ਜਿਹੇ ਹੋ ਜਾਂਦੇ ਸੀ, ਪੱਕ ਜਾਂਦੇ ਸੀ। ਪਤਾ ਨਹੀਂ ਕੀ ਹੋ ਗਿਆ ਸੀ, ਪਤਾ ਨਹੀਂ ਭਈ ਰੁੱਤ ਵਗ ਗਈ ਉਹਨਾਂ ਦੀ। ਫਿਰ ਸਰਦਾਰ ਜੀ ਨੇ ਇੱਕ ਦਿਨ ਲੱਗ ਕੇ ਸਾਰਾ ਸਾਫ਼ ਕਰਤਾ। ਛੋਟੀਆਂ ਛੋਟੀਆਂ ਬੱਲਾਂ ਫੇਰ ਉੱਭਰ ਆਈਆਂ ਊਂ ਤਾਂ ਥੱਲੇ, ਪਰ ਹੁਣ ਤਾਂ ਉਹਨਾਂ ਨੇ ਕੀ ਹੋਣਾ। ਮਸਾਲਾ ਆਪਣਾ ਤਿਆਰ ਕਰ ਰਹੇ ਹਾਂ ਆਪਾਂ। ਤੇ ਇੱਧਰ ਆਪਾਂ ਆਏ ਸੀ ਸਮਾਨ ਚੱਕਣ ਡਰਾਇੰਗ ਰੂਮ 'ਚ।
ਪੂਰਾ ਵਧੀਆ ਆਪਾਂ ਬਰਾਊਨ ਕਰਕੇ ਨਾ ਫੇਰ ਮਸਾਲੇ ਐਡ ਕਰਾਂਗੇ ਦੂਜੇ ਸੁੱਕੇ। ਆਪਾਂ ਕਰੇਲੇ ਐਡ ਕਰਤੇ ਹੁਣ ਇਹਦੇ 'ਚ ਤੇ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਬਹੁਤ ਟਾਈਮ ਲੱਗਦਾ, ਨਿੱਕਾ ਨਿੱਕਾ ਜਿਹਾ ਕੰਮ ਨਾ ਇਹ ਬਹੁਤ ਜ਼ਿਆਦਾ ਹੋ ਜਾਂਦਾ। ਪਹਿਲਾਂ ਧੋਤੇ, ਫੇਰ ਛਿੱਲੇ, ਫੇਰ ਸੁਕਾਏ, ਨਹੀਂ ਕੌੜੇ ਹੋ ਜਾਂਦੇ ਜੇ ਨਹੀਂ ਸੁਕਾਉਂਦੇ ਆਪਾਂ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਦੋ ਕੁ ਮਿੰਟ ਇਹਨੂੰ, ਤੇ ਸਿਮ ਤੇ ਕਰ ਰੱਖਿਆ ਆਪਾਂ ਸਲੋ ਫਲੇਮ ਗੈਸ, ਤੇ ਥੋੜ੍ਹੇ ਜਿਹੇ ਜਲਦੀ ਤਿਆਰ ਹੋ ਜਾਣਗੇ। ਕੜਛੀ ਆਪਾਂ ਚੰਗੀ ਤਰ੍ਹਾਂ ਨਾਲ ਇਹਦੇ 'ਚ ਨਾ ਮਾਰੀ ਜਾਣੀ ਜੋ ਕਿ ਥੱਲੇ ਨਾ ਲੱਗ ਜਾਣ। ਥੱਲੇ ਬਹੁਤ ਜਲਦੀ ਲੱਗ ਜਾਂਦੇ ਆ ਇਹ ਕੜਾਹੀ ਨਾਲ। ਮਸਾਲੇ ਐਡ ਕਰ ਦਿੰਨੇ ਆ ਹੁਣ ਆਪਾਂ। ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਨਮਕ, ਸੁੱਕਾ ਧਨੀਆ, ਥੋੜ੍ਹਾ ਜਿਹਾ ਗਰਮ ਮਸਾਲਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਣਾ ਕੜਛੀ ਦੀ ਸਹਾਇਤਾ ਸਹਾਇਤਾ ਨਾਲ। ਹਾਂਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਜਿਹਨੂੰ ਜਿਹਨੂੰ ਝਾੜ ਕਰੇਲਿਆਂ ਦੀ ਸਬਜ਼ੀ ਵਧੀਆ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ ਉੱਪਰ ਵੀ ਐਡ ਕਰਤਾ ਤੇ ਇਹਨੂੰ ਵੀ ਮਿਕਸ ਕਰ ਦਿੰਨੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਇਕ ਸਬਸਕ੍ਰਾਈਬ ਵੀ ਕਰਿਆ ਕਰੋ।